Mohali ਦੇ ਉਦਯੋਗਿਕ ਨਗਰ ਫੇਸ ਸੱਤ ਵਿੱਚ ਚੱਲ ਰਹੇ ਸ੍ਰੀ ਗੁਰੂ ਅਮਰਦਾਸ ਪਬਲਿਕ ਸਕੂਲ ਵਿੱਚ ਬੱਚੇ ਜਦੋਂ ਸਵੇਰੇ ਪੜ੍ਹਨ ਲਈ ਪਹੁੰਚੇ ਤਾਂ ਉੱਥੋਂ ਦੇ ਹਾਲਾਤ ਦੇਖ ਕੇ ਉਹਨਾਂ ਦੇ ਹੰਝੂ ਨਿਕਲ ਆਏ। ਦਰਅਸਲ ਸਕੂਲ ਨੂੰ P S I E C ਵਿਭਾਗ ਦੀ ਟੀਮ ਨੇ ਉਸ ਸਮੇਂ ਜੇਸੀਬੀ ਨਾਲ ਗਿਰਾ ਦਿੱਤਾ ਜਦੋਂ ਬੱਚਿਆਂ ਦੇ ਪੇਪਰ ਚੱਲ ਰਹੇ ਸਨ। ਅੱਠਵੀਂ ਤੱਕ ਚੱਲਣ ਵਾਲੇ ਇਸ ਸਕੂਲ ਵਿੱਚ ਬੱਚੇ ਬਿਨਾਂ ਕਿਸੇ ਫੀਸ ਤੋਂ ਪੜ੍ਹ ਰਹੇ ਸਨ। ਸਕੂਲ ਤੇ ਬੁਲਡੋਜ਼ਰ ਅਤੇ ਹਥੌੜੇ ਚੱਲਦੇ ਦੇਖ ਕੁਝ ਬੱਚੇ ਰੋਣ ਲੱਗੇ। ਇਹ ਸਕੂਲ ਪੰਦਰਾਂ ਸਾਲਾਂ ਤੋਂ ਸਰਕਾਰੀ ਜ਼ਮੀਨ ਤੇ ਚੱਲ ਰਿਹਾ ਸੀ। ਸ਼੍ਰੀ ਅਮਰਦਾਸ ਪਬਲਿਕ ਸਕੂਲ ਵਿੱਚ ਬੁੱਧਵਾਰ ਨੂੰ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਜਦੋਂ ਰੂਟੀਨ 'ਚ ਆਪਣਾ ਫਾਈਨਲ ਪੇਪਰ ਦੇਣ ਲਈ ਪਹੁੰਚੇ ਤਾਂ ਅਚਾਨਕ Punjab Small Scale Industries and Export Corporation ਵਿਭਾਗ ਦੇ ਅਧਿਕਾਰੀ ਜੇਸੀਬੀ ਮਸ਼ੀਨ ਲੈ ਕੇ ਪਹੁੰਚ ਗਏ। ਸਕੂਲ ਵਿੱਚ ਚੱਲਦੇ ਬੁਲਡੋਜ਼ਰ ਅਤੇ ਹਥੌੜੇ ਦੇਖ ਕੇ ਬੱਚੇ ਘਬਰਾ ਗਏ। ਵਿਭਾਗ ਦੇ ਕਰਮਚਾਰੀਆਂ ਨੂੰ ਬੱਚਿਆਂ ਦੇ ਪੇਪਰ ਹੋਣ ਦੀ ਦੁਹਾਈ ਦਿੱਤੀ ਗਈ, ਪਰ ਕਿਸੇ ਨੇ ਨਹੀਂ ਸੁਣੀ ਅਤੇ ਬੱਚਿਆਂ ਦੇ ਸਾਹਮਣੇ ਹੀ ਸਕੂਲ ਨੂੰ ਤੋੜਨਾ ਸ਼ੁਰੂ ਕਰ ਦਿੱਤਾ।
तो आपको कभी अ, लगा कि बच्चों के अभी जैसे ये स्कूल तोड़ने आ गए, पहले बताया कभी स्कूल तोड़ने के?
नहीं, कभी नहीं।
तो आपके बच्चों की अभी पढ़ाई खराब हो जाएगी ना?
हाँ जी।
तो यहाँ तो बच्चे फ्री पढ़ते हैं।
फ्री पढ़ते हैं, हमको पैसा देना बुझाता नहीं है मैम। अपने बच्चे जैसा आज पाँच साल का बच्चे हमारा दो साल का था तब से पढ़ रहा है, दस साल का हो गया।
हम्म।
कभी हमको महसूस नहीं हुआ कि हमारे बच्चे कैसे पढ़ते हैं, कहाँ फीस दे देते हैं, कहाँ नहीं।
तो सरकार को नहीं चाहिए ये तोड़ना ना?
नहीं तोड़ना चाहिए था।
हाँ।
हमारे बच्चे, अब हम लोग गरीब हैं, कहाँ पढ़ाने जाएंगे, कहाँ इतने महंगे स्कूल में ना एडमिशन करवाएंगे।
तो अभी उनके पेपर तो अभी उनकी पेपर रुक जाएंगे ना अभी?
रुक जाएगी अभी पेपर तो अभी अभी तीस तारीख तक था, अभी आप बीच में टूट गया। बच्चे हमारे ऐसे रो रहे हैं बैठ के।
इस बच्चे का तो लाइफ खराब ही हो जाएगा सर, क्योंकि मैडम जी थे, बहुत अच्छी तरह से उन्होंने पढ़ाते थे हम बच्चे को, और जो है जो उनका लाइफ खराब खराब ही हो जाएगा।
हम्म हम्म
और ये जो टूटा है, सरकार को इनके लिए कुछ देना चाहिए, पढ़ाने के लिए जगह देना चाहिए और रूम बनवा के देना चाहिए सर।
हम्म हम्म तो ऐसे तो सरकार बोलती है कि हम बच्चों को पढ़ाएंगे, लेकिन यहाँ पढ़े हुए को भी तोड़ रहे हैं।
हाँ, ये तो बहुत गलत कर रहे हैं सरकार ने सर।
ਸ਼੍ਰੀ ਗੁਰੂ ਅਮਰਦਾਸ ਪਬਲਿਕ ਸਕੂਲ ਹੈ, ਪੰਦਰਾਂ ਸਾਲ ਤੋਂ ਬਣਿਆ ਹੋਇਆ।
ਤੇ ਇਹਦੇ ਵਿੱਚ ਕਿਹੜੇ ਬੱਚੇ ਪੜ੍ਹਦੇ ਨੇ?
ਇਹਦੇ 'ਚ ਸਿਰਫ ਸਲਮ ਏਰੀਏ ਦੇ ਬੱਚੇ ਨੇ, ਜਿਹੜੇ ਬੱਚੇ ਫੀਸਾਂ ਨਹੀਂ ਦੇ ਸਕਦੇ।
ਤੁਸੀਂ ਸਾਰਿਆਂ ਨੂੰ ਫ੍ਰੀ ਪੜ੍ਹਾਉਂਦੇ ਹੋ?
ਹਾਂਜੀ।
ਤੇ ਇਹ ਜਿਹੜਾ ਸਕੂਲ ਜਦੋਂ ਬਣਿਆ ਸੀਗਾ ਤੇ ਹੁਣ ਤੱਕ ਕਿੰਨੇ ਕੁ ਬੱਚੇ ਪੜ੍ਹਾ ਚੁੱਕੇ?
ਅਸੀਂ ਤਕਰੀਬਨ ਹਜ਼ਾਰ ਬੱਚੇ ਤੋਂ ਉੱਪਰ ਪੜ੍ਹਾ ਚੁੱਕੇ ਹਾਂ।
ਹੁਣ ਸਾਰਿਆਂ ਨੂੰ ਫ੍ਰੀ ਪੜ੍ਹਾਇਆ ਹੈਗਾ ਤੇ ਤੁਸੀਂ ਆਪਦਾ ਜਿਹੜਾ ਖਰਚਾ ਕਰਕੇ ਪੜ੍ਹਾ ਰਹੇ ਹੋ, ਤੇ ਅੱਜ ਫਿਰ ਤੋੜ ਕਿਉਂ ਰਹੇ ਨੇ ਸਕੂਲ ਨੂੰ?
ਹਾਂਜੀ ਹਾਂਜੀ। ਹਾਂਜੀ। ਸਰ, ਉਹਨਾਂ ਨੇ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ। ਉਹਨਾਂ ਨੇ ਇਹ ਕਿਹਾ ਸਾਨੂੰ ਕਿ ਸਾਨੂੰ ਅਹ ਹਾਂਜੀ, ਅਹ ਕਿ ਸਾਨੂੰ ਗੌਰਮੈਂਟ ਦੇ ਹੁਕਮ ਹੈ।
ਇੱਧਰ ਦੇਖ।
ਮੈਂ ਉਹਨਾਂ ਨੂੰ ਕਿਹਾ ਸੀ ਅਸੀਂ ਖਾਲੀ ਤਾਂ ਕਰ ਦਾਂਗੇ, ਬੱਚਿਆਂ ਦੇ ਐਗਜ਼ਾਮ ਚੱਲ ਰਹੇ ਆ, ਸਾਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ ਜਾਏ, ਪਰ ਉਹਨਾਂ ਨੇ ਸਾਨੂੰ ਕੋਈ ਟਾਈਮ ਨਹੀਂ ਦਿੱਤਾ।
ਹੂੰ
ਉਹ ਕਹਿੰਦੇ ਜੀ ਅਸੀਂ ਤੁਹਾਨੂੰ ਇਹ ਦੋ ਘੰਟੇ ਦਾ ਟਾਈਮ ਦੇ ਸਕਦੇ, ਇਸ ਤੋਂ ਜ਼ਿਆਦਾ।
ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਹੈ ਕਿ ਬੱਚਿਆਂ ਨੂੰ ਪੜ੍ਹਾਓ, ਕੁੜੀਆਂ ਨੂੰ ਪੜ੍ਹਾਓ, ਤੇ ਅਸੀਂ ਕਰ ਰਹੇ ਹਾਂ, ਤੇ ਦੂਜੇ ਪਾਸੇ ਜਿਹੜੇ ਬਣੇ ਹੋਏ ਨੇ ਉਹਨਾਂ ਨੂੰ ਢਾਹ ਰਹੇ। ਕਿੱਦਾਂ ਦੇਖਦੇ ਹੋ?
ਸਰ, ਇਹ ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਨਾ।
ਹੂੰ।
ਇਸ ਸੰਬੰਧੀ ਵਿਭਾਗ ਦੇ ਅਧਿਕਾਰੀ ਸੁਸ਼ੀਲ ਸ਼ਰਮਾ ਨੇ ਕਿਹਾ ਕਿ ਸਕੂਲ ਸਰਕਾਰੀ ਜ਼ਮੀਨ ਤੇ ਚੱਲ ਰਿਹਾ ਹੈ, ਜਿਸ ਨੂੰ ਖਾਲੀ ਕਰਵਾਉਣ ਦੇ ਹੁਕਮ ਵਿਭਾਗ ਵੱਲੋਂ ਦਿੱਤੇ ਗਏ ਸਨ।
ਸਰ, ਇੱਕ ਬੱਚਿਆਂ ਦਾ ਉਹਦੇ ਸਕੂਲ ਸੀਗਾ ਜਿਹੜਾ ਅੱਜ ਤੁਹਾਡੇ ਸਾਹਮਣੇ ਤੋੜਿਆ ਗਿਆ ਵਾ, ਤੁਹਾਨੂੰ ਵਧੀਆ ਲੱਗਦਾ ਕਿ ਸਕੂਲ ਤੋੜਨਾ ਜੀ?
ਨਹੀਂ, ਸਕੂਲ ਤਾਂ ਜਿਹੜਾ ਹੈਗਾ ਅਨਆਥੋਰਾਈਜ਼ਡ ਹੈਗਾ, ਸਰਕਾਰੀ ਜ਼ਮੀਨ ਹੈਗੀ ਹੈ।
ਹੂੰ
ਅਸੀਂ ਇਹਨਾਂ ਨੂੰ ਪਿਛਲੇ ਪੰਦਰਾਂ ਵੀਹ ਦਿਨ ਤੋਂ ਕਹਿ ਰਹੇ ਹਾਂ ਖਾਲੀ ਕਰ ਦਿਓ, ਖਾਲੀ ਕਰ ਦਿਓ, ਪਰ ਇਹਨਾਂ ਅੱਜ ਤੱਕ ਉਹਨਾਂ
ਤੇ ਉਹਨਾਂ ਦਾ ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਇੱਕ ਵੀ ਨੋਟਿਸ ਨਹੀਂ ਦਿੱਤਾ ਗਿਆ, ਸਿਰਫ ਆ ਕੇ ਸਾਨੂੰ ਕੱਲ੍ਹ ਕਿਹਾ ਗਿਆ ਵੀ ਕੱਲ੍ਹ ਅਸੀਂ ਸਕੂਲ ਢਾਹ ਦੇਣਾ।
ਨਹੀਂ, ਨੋਟਿਸ ਚਿਪਕਾਏ ਗਏ ਹੈਗੇ ਆ, ਦੀਵਾਰਾਂ ਤੇ ਲੱਗੇ ਹੈਗੇ ਆ, ਦੇਖ ਲਓ ਤੁਸੀਂ।
ਠੀਕ ਹੈ ਜੀ। ਪਰ
ਆ ਕੇ ਮੁਨਿਆਦੀ ਕਰਾਈ ਹੈ, ਚਾਰ ਦਿਨ ਹੋ ਗਏ ਮੁਨਿਆਦੀ ਕਰਾਉਂਦੇ ਨੂੰ ਨੋਟਿਸ।
ਜੇ ਬੱਚਿਆਂ ਨੂੰ ਕੁਛ ਹੋਰ ਸਮਾਂ ਮਿਲ ਸਕਦਾ ਸੀ, ਕਿਉਂਕਿ ਉਹਨਾਂ ਦੇ ਐਗਜ਼ਾਮ ਸੀਗੇ ਜੀ।
ਇਸ ਬਾਰੇ ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈਗੀ, ਸਾਡੇ ਐਮਡੀ ਸਾਹਿਬ ਇਸ ਬਾਰੇ ਦੱਸ ਸਕਦੇ ਆ।
ਨਹੀਂ, ਬਾਪੂ ਇਨਸਾਨੀਅਤ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇੱਥੇ ਗਰੀਬ ਬੱਚੇ ਪੜ੍ਹਦੇ ਆ ਜੀ।
ਨਹੀਂ, ਇਨਸਾਨੀਅਤ ਦੇਖੋ, ਅਸੀਂ ਜਿਹੜਾ ਹੈਗਾ ਉਹਨੂੰ ਪ੍ਰੋਪਰ ਟਾਈਮ ਦਿੱਤਾ ਹੈਗਾ, ਠੀਕ ਹੈ।
ਤੇ ਨਹੀਂ ਨਹੀਂ ਵੈਸੇ ਆਪਾਂ ਗੱਲ ਕਰਦੇ ਹਾਂ ਇਨਸਾਨੀਅਤ, ਜੇ ਜੇਕਰ ਕੋਈ ਇੱਕ ਦੋ ਚਾਰ ਦਿਨ ਉਹਨਾਂ ਨੂੰ ਮਿਲ ਜਾਂਦੇ, ਕਿਉਂਕਿ ਐਗਜ਼ਾਮ ਚੱਲ ਰਹੇ ਨੇ ਬੱਚੇ।
ਇਸ ਬਾਰੇ ਮੈਂ ਕੁਝ ਨਹੀਂ ਕਮੈਂਟਸ ਕਰ ਸਕਦਾ, ਸਾਡੇ ਐਮਡੀ ਸਾਹਿਬ ਹੀ ਕਹਿਣਾ ਲਾਉਣ।
ਜਦੋਂ ਇਸ ਸੰਬੰਧੀ ਪਸ਼ੂ ਪਾਲਣ ਮੰਤਰੀ ਬਲਬੀਰ ਸਿੱਧੂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਇਹ ਮਾਮਲਾ ਲੈ ਕੇ ਸਕੂਲ ਦੇ ਪ੍ਰਬੰਧਕ ਆਏ ਸਨ।
ਬੱਚਿਆਂ ਦਾ ਅੱਜ ਐਗਜ਼ਾਮ ਸੀਗਾ, ਲੇਕਿਨ ਉਹ ਸਕੂਲ ਢਾਹ ਦਿੱਤਾ ਗਿਆ। ਤੁਹਾਨੂੰ ਵੀ ਮਿਲੇ ਸੀਗੇ ਜੀ ਉਹ, ਡੀਸੀ ਮੈਡਮ ਨੂੰ ਵੀ ਮਿਲੇ ਨੇ ਜੀ?
ਨਹੀਂ, ਮੈਨੂੰ ਮਿਲੇ ਸੀਗੇ। ਮੈਂ ਉਹਨਾਂ ਨੂੰ ਬਕਾਇਦਾ ਕਿਹਾ ਸੀ ਕਿ ਤੁਸੀਂ ਮੈਨੂੰ ਜਿਹੜਾ ਬੰਦਾ ਕੋਈ ਇੱਦਾਂ ਦੀ ਅਥਾਰਟੀ ਹੈਗੀ, ਮੈਂ ਉਹਨੂੰ ਕਹਿ ਦੇਣਾ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਅਪਰੋਚ ਨਹੀਂ ਕੀਤਾ। ਪਰ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਉਹਨਾਂ ਨੇ ਸਕੂਲ ਢਾਇਆ ਔਰ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਤਾਂ ਉਹਦੇ ਖਿਲਾਫ ਬਕਾਇਦਾ ਕਾਰਵਾਈ ਹੋਣੀ ਚਾਹੀਦੀ। ਉਦੋਂ ਚਾਰ ਪੰਜ ਦਿਨ ਵੇਟ ਵੀ ਕੀਤੀ ਜਾ ਸਕਦੀ ਸੀ।
ਬੇਸ਼ੱਕ ਮੰਤਰੀਆਂ ਅਤੇ ਅਫਸਰਾਂ ਨੇ ਬਿਆਨ ਦੇ ਕੇ ਆਪਣਾ ਪੱਲਾ ਝਾੜ ਲਿਆ, ਪਰ ਦੇਖਣਾ ਇਹ ਹੋਵੇਗਾ ਕਿ ਜੋ ਸਕੂਲ ਗਿਰਾਇਆ ਗਿਆ, ਉਸ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਦੇ ਭਵਿੱਖ ਨੂੰ ਹਨੇਰੇ ਵਿੱਚ ਲੈ ਕੇ ਜਾਣ ਲਈ ਜ਼ਿੰਮੇਵਾਰ ਕੌਣ ਹੋਵੇਗਾ। mohali ਤੋਂ ਗੁਰਦੀਪ ਬੈਨੀਪਾਲ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।